ਜੀ ਬਰਨਾਲਾ ਚੌਂਕ ਜਾਮ। ਬਰਨਾਲਾ ਚੌਂਕ ਟ੍ਰੈਫਿਕ ਦਾ ਹਾਲ ਦੇਖੋ। ਤੇ ਪਤਾ ਨਹੀਂ ਦਿਨ ਰਾਤ ਹੈ। ਆਹ ਦੇਖੋ ਰਾਏਕੋਟ ਟ੍ਰੈਫਿਕ ਦਾ ਹਾਲ, ਠੀਕ ਹੈ ਜੀ। ਇਧਰੋਂ ਬਰਨਾਲਾ ਸਾਈਡ ਆਹ ਦੇਖੋ ਹਾਲ। ਇਹ ਆ ਸਾਡੇ ਰਾਏਕੋਟ ਦਾ ਟ੍ਰੈਫਿਕ ਹਾਲ ਜੀ।
ਉਹ ਚੱਲ ਵੀਰ, ਤੋਰ ਗਾਂਹ ਨੂੰ ਕਰ ਯਾਰ ਗੱਡੀ। ਚਲੋ ਚੱਲ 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 ਮੇਰਾ ਭਰਾ। ਉਹ ਰੁਕ ਜਾ ਭਾਈ ਗੱਡੀ ਵਾਲੇ, ਤੁਸੀਂ ਵੀ ਤੋਰਨੀ ਹੋਵੇ। ਚਲੋ ਚੱਲ ਮੇਰਾ ਭਰਾ, ਚਲੋ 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 ਚਲੋ।
ਵਾਲੇ ਵਾਲੇ ਵਾਹਿਗੁਰੂ ਅਕਾਲ। ਇਹ ਸਾਡੇ ਹੋਰ ਪੱਤਰਕਾਰ ਭਾਈ ਬਹੁਤ ਵਧੀਆ ਸੇਵਾ ਕਰਦੇ ਆ, ਚੜ੍ਹਦੀ ਕਲਾ ਕਰੇ ਮਹਾਰਾਜ।
ਆਹ ਦੇਖ ਲਓ ਰਾਏਕੋਟ ਦਾ ਹਾਲ ਹੈ ਜੀ। ਆ ਸਾਰੇ ਪਾਸੇ ਟ੍ਰੈਫਿਕ ਹੀ ਟ੍ਰੈਫਿਕ ਆ ਜੀ। ਇੱਥੇ ਕੋਈ ਵੀ ਬੰਦਾ ਮੌਜੂਦ ਨਹੀਂ ਟ੍ਰੈਫਿਕ ਦਾ, ਆਪੋ ਧਾਪੀ ਦੇ ਵਿੱਚ ਆ। ਆ ਸਾਡੇ
ਚਲੋ ਚਲੋ ਚਲੋ।
ਆ ਸਾਡੇ ਬਾਬਾ ਜੀ ਦੇਖੋ, ਇੱਥੇ ਕੋਈ ਵੀ ਹਾਲ ਨਹੀਂ ਹੈ ਨਾ। ਬਾਬਾ ਜੀ ਲੰਘਾ ਰਹੇ ਨੇ। ਆਹ ਦੇਖ ਲਓ ਮਹਾਰਾਜ ਜੀ, ਇਹ ਸਾਡੇ ਰਾਏਕੋਟ ਅਸੀਂ ਖੜੇ ਆ ਬਰਨਾਲਾ ਚੌਂਕ ਦੇ ਵਿੱਚ ਜੀ। ਕੋਈ ਇੱਥੇ ਟ੍ਰੈਫਿਕ ਦਾ ਮੌਜੂਦ ਨਹੀਂ ਹੈਗਾ ਬੰਦਾ। ਆਹ ਮੇਨ ਚੌਂਕ ਹੈ, ਇਧਰੋਂ ਆਹ ਗੱਡੀਆਂ ਖੜੀਆਂ ਜੀ। ਕੋਈ ਵੀ ਬੰਦਾ ਮੌਜੂਦ ਨਹੀਂ ਹੁੰਦਾ ਜੀ। ਇਹ ਮੇਨ ਚੌਂਕ ਆ, ਬਰਨਾਲਾ ਚੌਂਕ ਆ। ਦੇਖੋ ਉਧਰੋਂ ਵੀ ਗੱਡੀਆਂ, ਬਹੁਤ ਦੂਰ ਤੱਕ ਜਾਮ ਲੱਗ ਗਿਆ ਜੀ। ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਆ ਬਰਨਾਲਾ ਚੌਂਕ ਦੇ ਵਿੱਚ, ਜਿੱਥੇ ਕਿ ਟ੍ਰੈਫਿਕ ਦਾ ਹਾਲ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹਨਾ ਜੀ। ਤੇ ਆਹ ਦੇਖੋ ਟ੍ਰੈਫਿਕ ਦਾ ਹਾਲ, ਕੋਈ ਵੀ ਇੱਥੇ ਕਰਮਚਾਰੀ ਟ੍ਰੈਫਿਕ ਦਾ ਨਹੀਂ ਮੌਜੂਦ ਹਨਾ। ਲੋੜ ਆ ਇੱਥੇ ਕੀ ਚਲਾਨਾਂ ਦੀ ਜਾਂ ਆਪਾਂ ਕਹਿ ਦਈਏ ਲਾਈਟਾਂ ਦੀ, ਪਰ ਇੱਥੇ ਕੋਈ ਵੀ ਦੇਖੋ ਚੌਂਕ ਦੇ ਵਿੱਚ ਕੀ ਹਾਲ ਹੋਇਆ ਪਿਆ ਹਨਾ। ਆਪੋ ਧਾਪੀ ਪਈ ਵੀ ਆ, ਕੋਈ ਇੱਥੇ ਕੰਟਰੋਲਰ ਨਹੀਂ ਹੈਗਾ। ਆਹ ਦੇਖੋ ਹਾਲ।
ਬਹੁਤ ਦੂਰ ਦੂਰ ਤੱਕ ਗੱਡੀਆਂ ਦੀਆਂ ਲੰਬੀਆਂ ਜਾਮ ਲੱਗ ਗਿਆ ਜੀ। ਆ ਹੁਣ ਸੇਵਾਦਾਰ ਆਏ ਨੇ ਮੁੰਡੇ ਹਨਾ, ਆ ਕੇ ਇਹ ਇਹਨਾਂ ਨੇ ਟ੍ਰੈਫਿਕ ਕੰਟਰੋਲ ਕੀਤਾ ਮੁੰਡਿਆਂ ਨੇ। ਪਰ ਆ ਦੇਖੋ, ਆ ਰਾਏਕੋਟ ਕੰਨੀਓ ਆ ਰਿਹਾ ਜੀ, ਆ ਇਧਰੋਂ ਆ ਰਹੀਆਂ ਨੇ। ਕੋਈ ਵੀ ਇੱਥੇ ਮਤਲਬ ਆ ਸਾਡੇ ਵੀਰ ਆਏ ਨੇ ਹੁਣ ਜਿਹੜੇ ਟ੍ਰੈਫਿਕ ਕੰਟਰੋਲ ਕਰ ਰਹੇ ਨੇ, ਪਰ ਕੋਈ ਮੰਨਣ ਨੂੰ ਤਿਆਰ ਨਹੀਂ ਹੈਗਾ ਹਨਾ ਗੱਲ। ਪਰ ਵੀਰ ਆ ਆਏ ਨੇ ਜਿਹੜੇ ਸੇਵਾ ਕਰ ਰਹੇ ਨੇ, ਕੋਈ ਵੀ ਮੰਨਣ ਨੂੰ ਤਿਆਰ ਨਹੀਂ ਆ। ਦੇਖ ਲਓ, ਸਾਰੇ ਪਾਸੇ ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਜਾਮ। ਇਹ ਆ ਸਾਡੇ ਰਾਏਕੋਟ ਦਾ ਹਾਲ ਜੀ। ਦੇਖੋ ਹਾਲ।